ਮੈਨੂੰ ਵੀ ਇਹ ਸੀ ਵੀ ਜਿੱਦਾਂ ਹੁਣ ਤੂੰ ਵੀ ਕਹੀ ਜਾਂਦੀ ਸੀ ਵੀ ਮੈਂ ਚੱਲ ਜਾਣਾ, ਮੈਂ ਚੱਲ ਜਾਣਾ, ਤੇ ਜੇ ਤੂੰ ਚੱਲ ਜਾਂਦੀ ਤੇ ਫੇਰ ਗੱਲ ਕਿੱਥੋਂ ਤੱਕ ਜਾਣੀ ਸੀਗੀ।
ਉਹ ਦੀਦੀ, ਜਾਣਾ ਮੈਂ ਕਿੱਥੇ ਆ, ਮੈਨੂੰ ਨਹੀਂ ਲੱਭਦਾ ਮਗਰ ਕੀ ਆ ਤੇ ਕੀ ਨਹੀਂ ਆ। ਉਹ ਤੇ ਮੈਂ ਉਦਾਂ ਹੀ ਇਹਨਾਂ ਨੂੰ ਡਰਾਵਾ ਦਿੰਦੀ ਸੀ ਵੀ ਮੈਂ ਚੱਲ ਜਾਣਾ ਵਾ, ਕੀ ਪਤਾ ਡਰਦੇ ਮਰੇ ਦੇ ਆਖ ਹੀ ਦੇਣ ਵੀ ਚੱਲ ਮੇਰਾ ਘਰ ਖਰਾਬ ਹੋਣ ਦਿਆ ਵਾ, ਮੈਂ ਹੁਣੇ ਹੀ ਹਟ ਜਾ। ਚੱਲ ਹੁਣ ਇਹਨੂੰ ਵੀ ਪਤਾ ਲੱਗ ਗਿਆ ਵਾ। ਉਹ ਤੇ ਮੈਂ ਇਹਨਾਂ ਨਾਲ ਕਰਦੀ ਸੀ। ਮੈਂ ਦੀਦੀ ਜਾ ਕੇ ਉੱਥੇ ਕੀ ਕਰਨਾ, ਮੈਨੂੰ ਕਿਹੜਾ ਪਤਾ ਨਹੀਂ ਆ।
ਹੁਣ ਮੰਮੀ ਉਦਣ ਸਮਾਨ ਵੱਲੋਂ ਵੀ ਕਹਿਣ ਡਈ ਸੀ, ਤੇਰਾ ਭਰਾ ਕੀ ਲਿਆਇਆ, ਮੈਨੂੰ ਉੱਥੇ ਉਹ ਟਾਈਮ ਤੇ ਸਮਾਨ ਸੁੱਝਣ ਡਿਆ ਸੀ।
ਸਮਾਨ ਨਾ ਵੇਖੋ, ਸਾਰੇ ਕਮਰੇ ਭਰੇ ਪਏ ਆ, ਤੁਸੀਂ ਆਏ ਵੇਖਿਆ ਹੀ ਆ।
ਉਹ ਮੈਂ ਤੇ ਪੁੱਤ ਵੇਖ ਕੇ ਗਿਆ ਵਾਂ, ਪਰ ਉਹ ਮੈਨੂੰ ਨਾ ਫਿਕਰਾਂ ਜਿਹਾਂ 'ਚ ਪਾ ਗਈ ਸੀ ਤੇ ਮੈਂ ਤਾਂ ਹੀ ਫੋਨ ਲਾਇਆ ਸੀ ਮੈਂ।
ਨਹੀਂ ਵਲੀਆਂ ਤੇ ਤੂੰ ਇਸੇ ਗੱਲ ਕਰਨ ਡਈ ਹਾਂ ਵੀ ਜਾ ਕੇ ਉੱਥੇ ਦੱਸਾਂ ਦਵਾ ਦਾ, ਮੈਨੂੰ ਨਹੀਂ ਪਤਾ ਵੀ ਕਾਹਦਾ ਕਰਕੇ ਕਾਹਲੀ ਪਈ ਵੀ ਮੈਂ ਪਿੰਡ ਜਾਣਾ ਵਾ।
ਤੇ ਮੈਂ ਤੇ ਮੰਮੀ ਦੱਸਣਾ ਸੀ, ਮੈਨੂੰ ਤੇ ਦੱਸਣਾ ਹੀ ਪੈਣਾ ਸੀ, ਅੱਜ ਨਾ ਦੱਸਦੀ ਤੇ ਕੱਲ ਦੱਸਦੀ।
ਬਾਹਰੋਂ ਕਿਹਨੇ ਦੱਸਣਾ ਸੀ? ਜਦੋਂ ਰਿਸ਼ਤਾ ਕੀਤਾ ਸੀ ਕੁਛ ਦੱਸ ਕੇ ਉਹਨਾਂ ਕੀਤਾ ਸੀ, ਉਦੋਂ ਨਾ ਕਿਸੇ ਨੇ ਦੱਸਿਆ।
ਉਹਨਾਂ ਨੇ ਪੁੱਛਿਆ ਦੱਸਿਆ ਨਹੀਂ ਨਾ ਕੁਛ ਵੀ, ਜੇ ਪੁੱਛਿਆ ਹੁੰਦਾ ਤੇ ਸ਼ਾਇਦ ਕੋਈ ਪਿੰਡ ਚੋਂ ਦੱਸ ਹੀ ਦਿੰਦਾ। ਉਹਨਾਂ।